Batala 'ਚ ਵਿਧਾਇਕ ਅਸ਼ਵਨੀ ਸੇਖੜੀ ਖਿਲਾਫ ਲੋਕਾਂ ਨੇ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ। ਹਾਲਾਤ ਇਹ ਬਣੇ ਕਿ ਸੇਖੜੀ ਲੋਕਾਂ ਨੂੰ ਬਿਨਾਂ ਸੰਬੋਧਿਤ ਕੀਤੇ ਹੀ ਪਰਤ ਗਏ। ਲੋਕ ਸੇਖੜੀ ਖਿਲਾਫ ਨਾਅਰੇਬਾਜ਼ੀ ਕਰਨ ਲੱਗੇ ਅਤੇ ਵਿਧਾਇਕ ਸਾਹਿਬ ਨੂੰ ਮੌਕੇ ਤੋਂ ਜਾਣ 'ਚ ਹੀ ਭਲਾਈ ਦਿਖੀ। ਦਰਅਸਲ ਮਾਮਲਾ ਇਹ ਹੈ ਕਿ Batala ਸ਼ਹਿਰ 'ਚ ਪੀਲੀਏ ਦਾ ਕਹਿਰ ਹੈ। ਸਫਾਈ ਵਿਵਸਥਾ ਦਾ ਇੰਨਾ ਬੁਰਾ ਹਾਲ ਹੈ ਕਿ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਲਣ ਕਾਰਨ ਪੀਲੀਏ ਨੇ ਸ਼ਹਿਰ ਵਿੱਚ ਪੈਰ ਪਸਾਰ ਲਿਆ। ਦਰਜਨਾਂ ਲੋਕ ਬਿਮਾਰ ਹੋ ਗਏ। ਅੱਜ ਤੋਂ ਦਸ ਦਿਨਾਂ ਪਹਿਲਾਂ ਅਜੀਤ ਸਿੰਘ ਨਾਮੀ ਸ਼ਖਸ ਦੀ ਮੌਤ ਹੋ ਗਈ। ਵਿਵਾਦ ਉਸ ਵੇਲੇ ਹੋਰ ਭਖਿਆ ਜਦੋਂ ਸਿਹਤ ਮਹਿਕਮੇ ਨੇ ਇੱਕ ਪੱਤਰ ਜਾਰੀ ਕਰ ਕਿਹਾ ਕਿ ਅਜੀਤ ਸਿੰਘ ਦੀ ਮੌਤ ਅਲਕੋਹਲਿਕ ਪੀਲੀਏ ਕਾਰਨ ਹੋਈ, ਯਾਨੀ ਅਜੀਤ ਸਿੰਘ ਸ਼ਰਾਬ ਪੀਣ ਦੇ ਆਦੀ ਸਨ, ਜਿਸ ਤੋਂ ਬਾਅਦ ਪੀਲੀਏ ਨੇ ਉਹਨਾਂ ਨੂੰ ਚਪੇਟ 'ਚ ਲਿਆ। ਦੂਜੇ ਪਾਸੇ ਪਰਿਵਾਰ ਦਾ ਦਾਅਵਾ ਹੈ ਕਿ ਅਜੀਤ ਸਿੰਘ ਅੰਮ੍ਰਿਤਧਾਰੀ ਸਨ। ਸਿਹਤ ਮਹਿਕਮੇ ਵੱਲੋਂ ਸ਼ਰਾਬ ਪੀਣ ਦੀ ਗੱਲ ਕਹਿਣਾ ਮ੍ਰਿਤਕ ਦੇ ਅਕਸ ਨੂੰ ਧੱਕਾ ਪਹੁੰਚਾਉਣਾ ਹੈ। ਇਸ ਮਸਲੇ ਨੂੰ ਲੈ ਕੇ ਨਗਰ ਕੌਂਸਲ ਖਿਲਾਫ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ। ਪੀੜਤ ਪਰਿਵਾਰ ਸ਼ਿਕਾਇਤ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਗਿਆ।
ਮੈਂ ਸਿਵਲ ਸਰਜਨ ਸਾਹਿਬ ਨੂੰ ਹਦਾਇਤ ਕੀ- ਅ, ਸਿਵਲ ਸਰਜਨ ਸਾਹਿਬ ਤੇ ਐਸਐਮਓ ਸਾਹਿਬ ਨੂੰ ਹਦਾਇਤ ਕੀਤੀ ਹੈਗੀ ਹੈ ਕਿ ਜਿਹੜੀ ਉਹ ਪੇਸ਼ੈਂਟ ਦੇ ਨਾਲ ਰਿਲੇਟਡ ਜਿਹੜੀ ਫਾਈਲ ਹੈਗੀ ਆ, ਉਹਨੂੰ ਮੰਗਾ ਕੇ ਚੰਗੀ ਤਰ੍ਹਾਂ ਸਟੱਡੀ ਕੀਤਾ ਜਾਵੇ, ਤਾਂ ਜੋ ਇਹਦੀ ਪੂਰੀ ਜਿਹੜੀ ਹੈਗੀ ਜਾਣਕਾਰੀ ਆਪਾਂ ਨੂੰ ਮਿਲ ਸਕੇ। ਜੇ ਕਿਸੇ ਦੀ ਅ, ਉਹਦੇ ਵਿੱਚ ਗਲਤੀ ਨਿਕਲਦੀ ਹੈਗੀ ਤਾਂ ਜਿਹੜੀ ਰੂਲਾਂ ਅਨੁਸਾਰ ਬਣਦੀ ਕਾਰਵਾਈ ਹੈਗੀ, ਉਹ ਕੀਤੀ ਜਾਏਗੀ।
ਪ੍ਰਸ਼ਾਸਨ ਵੱਲੋਂ ਸਿਹਤ ਮਹਿਕਮੇ ਵੱਲੋਂ ਜਾਰੀ ਬਿਆਨ ਦੀ ਪੜਤਾਲ ਕਰਾਉਣ ਦੀ ਵੀ ਗੱਲ ਕਹੀ ਜਾ ਰਹੀ ਹੈ।